ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮੁਸਲਿਮ ਫੈਡਰੇਸ਼ਨ ਆਫ਼ ਪੰਜਾਬ ਵੱਲੋਂ ਵੱਡੀ ਈਦਗਾਹ ਵਿਖੇ ਅੱਠਵਾਂ ਰੋਜ਼ਾ ਇਫ਼ਤਾਰ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ, ਮੁਫਤੀ ਅਬਦੁਲ ਮਲਿਕ, ਸਤਨਾਮ ਸਿੰਘ ਪੰਜਾਬੀ, ਸਟਾਰ ਇੰਪੈਕਟ ਦੇ ਮੈਨੇਜਰ ਮੁਹੰਮਦ ਯੂਨਸ ਬਖਸ਼ੀ, ਗੁਰਸੇਵਕ ਸਿੰਘ ਕੂਕਾ, ਡਾਕਟਰ ਕਰਨਵੀਰ, ਡਾਕਟਰ ਕਪੂਰ ਤੋਂ ਇਲਾਵਾ ਹੋਰ ਉੱਘੇ ਸ਼ਖਸੀਅਤਾਂ ਨੇ ਮੁਸਲਿਮ ਭਾਈਚਾਰੇ ਨਾਲ ਬੈਠ ਕੇ ਰੋਜ਼ਾ ਇਫ਼ਤਾਰ ਕੀਤਾ। ਇਸ ਮੌਕੇ ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ ਨੇ ਕਿਹਾ ਕਿ ਅਜਿਹੇ ਪ੍ਰੋਗਰਾਮ ਸਾਡੇ ਆਪਸੀ ਭਾਈਚਾਰਕ ਨੂੰ ਹੋਰ ਮਜ਼ਬੂਤ ਕਰਦੇ ਹਨ, ਜੋ ਕਿ ਮੁਸਲਿਮ ਫੈਡਰੇਸ਼ਨ ਆਫ਼ ਪੰਜਾਬ ਹਰ ਸਮੇਂ ਇਸ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਅਜਿਹੇ ਪ੍ਰੋਗਰਾਮ ਰੱਖਦੀ ਰਹਿੰਦੀ ਹੈ, ਜੋ ਇੱਕ ਸਲਾਹੁਣਯੋਗ ਕਾਰਜ ਹੈ। ਅੱਜ ਦੇ ਰੋਜ਼ਾ ਇਫ਼ਤਾਰ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਾਮਲ ਹੋ ਕੇ ਦੇਸ਼ ਦੇ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਵੀ ਦਿੱਤਾ ਹੈ।
ਰਹਿਮਾਨ ਸਾਹਿਬ, ਅੱਜ ਫੈਡਰੇਸ਼ਨ ਵੱਲੋਂ ਜਿਹੜਾ ਕਿ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਇਸ ਤੇ ਤੁਸੀਂ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੋਗੇ?
ਜੀ। ਅੱਜ ਬੜਾ ਅ, ਖੁਸ਼ੀ ਭਰਿਆ ਦਿਨ ਹੈ ਜਦੋਂ ਅ, ਮੁਸਲਿਮ ਫੈਡਰੇਸ਼ਨ ਆਫ਼ ਪੰਜਾਬ ਵੱਲੋਂ ਦਸਵਾਂ ਰੋਜ਼ਾ ਅਫਤਾਰੀ ਅ, ਪ੍ਰੋਗਰਾਮ ਰੱਖਿਆ ਗਿਆ ਔਰ ਮੈਂ ਪਿਛਲੇ ਸਾਲਾਂ 'ਚ ਵੀ ਇਸ ਪ੍ਰੋਗਰਾਮ 'ਚ ਸ਼ਿਰਕਤ ਕੀਤੀ ਹੈ ਔਰ ਅੱਜ ਵੀ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਕੇ। ਇਸ ਪ੍ਰੋਗਰਾਮ ਦੀ ਖਸੂਸੀਅਤ ਇਹ ਹੈ ਕਿ ਇਹਦੇ ਵਿੱਚ ਸਾਰੇ ਧਰਮਾਂ ਦੇ ਅ, ਲੋਕ ਜਿਹੜੇ ਨੇ ਸ਼ਿਰਕਤ ਕਰਦੇ ਨੇ ਔਰ ਅਜਿਹੇ ਪ੍ਰੋਗਰਾਮਾਂ ਨਾਲ ਆਪਸੀ ਪਿਆਰ ਮੁਹੱਬਤ ਔਰ ਭਾਈਚਾਰਕ ਜਿਹੜੀਆਂ ਸਾਂਝਾਂ ਨੇ ਉਹਦੇ 'ਚ ਇਜ਼ਾਫਾ ਹੁੰਦਾ ਹੈ, ਮਜ਼ਬੂਤੀ ਆਉਂਦੀ ਹੈ। ਔਰ ਮੈਂ ਸਮਝਦਾ ਕਿ ਇੱਦਾਂ ਦਾ ਪ੍ਰੋਗਰਾਮ ਅ, ਆਯੋਜਨ ਕਰਕੇ ਅ, ਜਨਾਬ ਸਾਡੇ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ, ਉਹਨਾਂ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਦਮ ਚੁੱਕਿਆ ਹੈ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਹੋਰ ਵੀ ਹੋਣੇ ਚਾਹੀਦੇ ਨੇ ਤਾਂ ਕਿ ਸਾਡੀ ਸਮਾਜ ਦੇ ਵਿੱਚ ਆਪਸੀ ਜਿਹੜੀ ਪਿਆਰ ਮੁਹੱਬਤ ਦੀ ਰਵਾਇਤ ਹੈ ਉਹ ਹੋਰ ਮਜ਼ਬੂਤ ਹੋਵੇ। ਮਲੇਰਕੋਟਲਾ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਬੜੇ ਮਿਲ ਜੁਲ ਕੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੇ ਹੋਏ ਰਹਿੰਦੇ ਨੇ ਔਰ ਮੈਂ ਸਮਝਦਾ ਕਿ ਅਜਿਹੇ ਪ੍ਰੋਗਰਾਮਾਂ ਨਾਲ ਇਹਦੇ ਅੰਦਰ ਹੋਰ ਮਜ਼ਬੂਤੀ ਆਉਂਦੀ ਹੈ ਤੇ ਮਲੇਰਕੋਟਲਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ। ਜਦੋਂ ਅਸੀਂ ਇੱਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ ਤਾਂ ਇਹਦਾ ਦੇਸ਼ ਦੇ ਅੰਦਰ ਬੜਾ ਵਧੀਆ ਪੋਜ਼ੀਟਿਵ ਮੈਸੇਜ ਮੈਸੇਜ ਜਾਂਦਾ ਹੈ ਔਰ ਇਹਦੇ ਲਈ ਮੈਂ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਪੇਸ਼ ਕਰਦਾ ਜਿਹੜੇ ਪਹਿਲ ਕਦਮੀ ਕਰਦੇ ਨੇ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਹਰ ਸਾਲ ਮੁਨੱਕਦ ਕਰਦੇ ਨੇ।
ਪ੍ਰੋਗਰਾਮ ਫੈਡਰੇਸ਼ਨ ਵੱਲੋਂ ਰੱਖਿਆ ਗਿਆ ਹੈ ਰੋਜ਼ਾ ਅਫਤਾਰੀ ਤੇ, ਤੁਹਾਡਾ ਵੀ ਥੋੜਾ ਇਸਲਾਮ ਧਰਮ ਨਾਲ ਕਾਫੀ ਲਗਾਓ ਰਿਹਾ ਹੈ, ਤੁਸੀਂ ਨਾਤ ਹਜ਼ੂਰ ਸੱਲੱਲਾਹੁ ਸ਼ਾਨ ਜੀ ਕਹੀ ਹੈ ਨਾ, ਇਹਨੂੰ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਮਲੇਰਕੋਟਲਾ ਜਿਹੜਾ ਭਾਈਚਾਰਿਆਂ ਦਾ ਗੁਲਦਸਤਾ, ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਬੈਠਦੇ ਨੇ ਔਰ ਮੈਨੂੰ ਇੱਥੇ ਹਰ ਸਾਲ ਜਿਹੜਾ ਸਰਬ ਧਰਮ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਹੈ, ਜਿਹੜਾ ਕਿ ਮੁਸਲਿਮ ਫੈਡਰੇਸ਼ਨ ਪੰਜਾਬ ਵੱਲੋਂ ਐਡਵੋਕੇਟ ਮੁਬੀਨ ਫਾਰੂਕੀ ਜੀ ਵੱਲੋਂ ਕਰਾਇਆ ਜਾਂਦਾ ਹੈ ਔਰ ਇਲਾਕੇ ਦੀਆਂ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰੀਆਂ ਇੱਥੇ ਹਾਜ਼ਰ ਹੁੰਦੀਆਂ ਨੇ। ਸੋ ਬਹੁਤ ਚੰਗਾ ਲੱਗਦਾ ਜੀ ਆ ਕੇ, ਕਿਉਂਕਿ ਇਸ ਧਰਤੀ ਤੋਂ ਜਿਹੜਾ ਪੈਗਾਮ, ਹਾਅ ਦੇ ਨਾਰੇ ਦੀ ਧਰਤੀ ਹੈ, ਸਾਰੇ ਧਰਮ ਹਿੰਦੂ, ਸਿੱਖ, ਮੁਸਲਿਮ, ਈਸਾਈ ਇਕੱਠੇ ਹੋ ਕੇ ਜਦੋਂ ਆਪਸ 'ਚ ਪਿਆਰ ਵੰਡਦੇ ਨੇ ਤੇ ਉਦੋਂ ਸਾਨੂੰ ਸਭ ਬਹੁਤ ਖੁਸ਼ੀ ਹੁੰਦੀ ਹੈ ਔਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਵੀ ਮੈਨੂੰ ਮਲੇਰਕੋਟਲੇ ਸ਼ਹਿਰ ਵੱਲੋਂ, ਕਿਉਂਕਿ ਮੇਰਾ ਆਪਣਾ ਸ਼ਹਿਰ ਹੈ, ਇਸ ਸ਼ਹਿਰ ਤੋਂ ਮੈਨੂੰ ਬਹੁਤ ਵਡਿਆਈਆਂ, ਬਹੁਤ ਮਾਣ ਸਤਿਕਾਰ ਮਿਲਿਆ, ਤਾਂ ਮੈਂ ਆਪਣਾ ਪਿਆਰ ਜਿਹੜਾ ਉਰੇ ਫੇਰ ਵੰਡਣ ਦੇ ਲਈ ਵਾਪਸ ਆਉਣਾ ਜੀ। ਧੰਨਵਾਦ।
ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅ, ਮਲੇਰਕੋਟਲਾ, ਜੋ ਕਿ ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਇੱਕ ਅਮਨ ਦਾ ਗੁਲਦਸਤਾ ਔਰ ਇੱਥੋਂ ਜਿਹੜਾ ਮੈਸੇਜ ਜਾਂਦਾ ਪੂਰੇ ਇੰਡੀਆ ਦੇ ਵਿੱਚ ਜਾਂਦਾ ਔਰ ਇਹ ਇਹਨੂੰ ਹੀ ਅ, ਮੁੱਖ ਰੱਖਦੇ ਹੋਏ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਇਹਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਦਸਵਾਂ ਜਿਹੜਾ ਸਰਬ ਧਰਮ ਜਿਹੜਾ ਸਾਂਝਾ ਇੱਕ ਰੋਜ਼ਾ ਅਫਤਾਰ ਦਾ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਇੱਥੇ ਅ, ਅੱਜ ਰੋਜ਼ਾ ਅਫਤਾਰ ਕੀਤੀ ਹੈ। ਸਾਡੇ ਅ, ਮਹਿਮਾਨ ਖਸੂਸੀ ਜਨਾਬ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਜਿਹੜੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅੱਜ ਇੱਥੇ ਰੋਜ਼ਾ ਅਫਤਾਰ ਕੀਤੀ ਹੈ ਔਰ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਹਿੰਦੁਸਤਾਨ ਨੂੰ, ਜਿੱਥੇ ਨਫ਼ਰਤਾਂ ਦੇ ਬਾਜ਼ਾਰ ਗਰਮ ਨੇ, ਨਫ਼ਰਤਾਂ ਦੀਆਂ ਰਾਜਨੀਤੀਆਂ ਅ, ਗਰਮ ਨੇ, ਉੱਥੇ ਹੀ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਸਾਰੇ ਇਕੱਠੇ ਹਾਂ ਔਰ ਸਾਰੇ ਅਗਰ ਜਦ ਤੱਕ ਅਸੀਂ ਇਕੱਠੇ ਰਹਾਂਗੇ ਤਾਂ ਹੀ ਇੱਕ ਮੁਲਕ ਵਧੀਆ ਮੁਲਕ ਬਣ ਸਕਦਾ ਔਰ ਉਹਦੀ ਤਰੱਕੀ ਹੋ ਸਕਦੀ ਹੈ। ਜੇ ਅਸੀਂ ਆਪਸ ਦੇ ਵਿੱਚ ਲੜਦੇ ਰਹਾਂਗੇ ਤਾਂ ਫਿਰ ਅਸੀਂ ਉਹਦੀ ਤਰੱਕੀ ਦੀ ਕੋਈ ਅ, ਆਸ ਨਹੀਂ ਕਰ ਸਕਦੇ।